ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਇਸ ਵੇਲੇ ਹੁਣ ਜਦ ਕਿ ਅਕਤੂਬਰ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਤੇ ਮੌਸਮ ਵਿੱਚ ਜਿੱਥੇ ਤਬਦੀਲੀ ਆਉਣ ਦੀ ਸੰਭਾਵਨਾ ਹੁੰਦੀ ਹੈ, ਉੱਥੇ ਹੀ ਇਸ ਵੇਲੇ ਸਿਆਸੀ, ਸਮਾਜਿਕ ਅਤੇ ਆਰਥਿਕ ਮੰਚ ਉੱਤੇ ਵੀ ਕਾਫੀ ਕੁਝ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ, ਕਾਫੀ ਨਵੀਆਂ ਚੀਜ਼ਾਂ ਵੀ ਸਾਹਮਣੇ ਆ ਰਹੀਆਂ ਨੇ ਤੇ ਉਹਨਾਂ ਸਾਰੇ ਤਾਜ਼ਾ ਪਹਿਲੂਆਂ ਬਾਰੇ ਚਰਚਾ ਕਰ ਰਹੇ ਹਾਂ, ਤੁਹਾਨੂੰ ਜਾਣਕਾਰੀ ਮੁਹੱਈਆ ਕਰਵਾ ਰਹੇ ਹਾਂ ਅੱਜ ਦੇ ਇਸ ਗੱਲਬਾਤ ਦੇ ਬਿਲਕੁਲ ਤਾਜ਼ਾ ਤਰੀਨ ਅੰਕ ਵਿੱਚ। ਬਹੁਤ ਸਾਰੀਆਂ ਜਾਣਕਾਰੀਆਂ ਤੁਹਾਨੂੰ ਅੱਜ ਮੁਹੱਈਆ ਕਰਵਾਈਆਂ ਜਾਣਗੀਆਂ। ਤਾਜ਼ਾ ਅਤੇ ਚਲੰਤ ਮਾਮਲਿਆਂ ਸੰਬੰਧੀ ਗੱਲਬਾਤ ਹੋਵੇਗੀ, ਸਮੁੱਚੇ ਸਮੇਂ ਦੌਰਾਨ ਹੋਵੇਗੀ। ਸੋ ਆਪ ਸਭ ਸਮੁੱਚੇ ਸਮੇਂ ਦੌਰਾਨ ਇਸ ਗੱਲਬਾਤ ਦੇ ਨਾਲ ਜੁੜੇ ਰਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਗੱਲ ਕਰਾਂਗੇ ਉਸ ਵਿਸ਼ੇ ਦੀ ਜਿਹੜਾ ਪਿਛਲੇ ਦਿਨਾਂ ਦੌਰਾਨ, ਪਿਛਲੇ ਹਫ਼ਤਿਆਂ ਦੌਰਾਨ ਬਹੁਤ ਸੁਰਖੀਆਂ ਵਿੱਚ ਰਿਹਾ, ਪਰ ਹੁਣ ਇਸ ਦੀ ਚਰਚਾ ਬੜੀ ਘੱਟ ਗਈ ਹੈ। ਸੋਸ਼ਲ ਮੀਡੀਆ ਉੱਤੇ ਇਸ ਦੀ ਗੱਲ ਬਹੁਤ ਘੱਟ ਹੋ ਰਹੀ ਹੈ। ਪੰਜਾਬ ਵਿੱਚ ਹੜ੍ਹ ਦੀ ਸਥਿਤੀ, ਕਿਉਂਕਿ ਜਦੋਂ ਪਾਣੀ ਭਰਿਆ ਸੀ ਉਦੋਂ ਤਾਂ ਬਹੁਤ ਤਸਵੀਰਾਂ, ਵੀਡੀਓਜ਼, ਰੀਲਸ ਤੁਸੀਂ ਵੇਖੀਆਂ ਹੋਣਗੀਆਂ। ਰਾਹਤ ਅਤੇ ਬਚਾਅ ਕਾਰਜ, ਮਦਦ, ਸੇਵਾ ਕਾਰਜ, ਗਾਇਕ ਕਲਾਕਾਰ ਪਾਣੀ ਵਿੱਚ ਤੁਰੇ ਫਿਰਦੇ ਤੁਸੀਂ ਬਹੁਤ ਦੇਖੇ ਹੋਣਗੇ। ਪਰ ਹੁਣ ਕੋਈ ਤਸਵੀਰ, ਕੋਈ ਵੀਡੀਓ, ਕੋਈ ਮਦਦ ਦੇ ਇੰਨੇ ਜ਼ਿਆਦਾ ਚਰਚੇ ਕਿਉਂ ਨਹੀਂ ਸੁਣਾਈ ਦੇ ਰਹੇ? ਕੀ ਸਥਿਤੀ ਹੈ ਇਸ ਵੇਲੇ? ਪੰਜਾਬ ਵਿਧਾਨ ਸਭਾ ਦਾ 2 ਰੋਜ਼ਾ ਵਿਸ਼ੇਸ਼ ਇਜਲਾਸ ਵੀ ਲੱਗ ਚੁੱਕਾ ਹੈ। ਸੋ ਹੜ੍ਹ ਪੀੜਤਾਂ ਦੀ ਕੀ ਸਥਿਤੀ ਹੈ? ਕੀ ਇਸ ਵਿਸ਼ੇ ਬਾਰੇ ਗੱਲ ਘੱਟ ਹੋਣ ਦੇ ਨਾਲ ਨਾਲ ਲੋਕਾਂ ਦੀਆਂ ਮੁਸ਼ਕਲਾਂ ਵੱਧ ਤਾਂ ਨਹੀਂ ਰਹੀਆਂ? ਉਹਨਾਂ ਲੋਕਾਂ ਦੀ ਸਾਰ ਲਵਾਂਗੇ ਅੱਜ ਦੀ ਇਸ ਗੱਲਬਾਤ ਵਿੱਚ, ਦੁਬਾਰਾ ਉਹਨਾਂ ਨੂੰ ਚਰਚਾ ਵਿੱਚ ਲਿਆਵਾਂਗੇ ਕਿਉਂਕਿ ਇਹ ਵਿਸ਼ਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਵਿਸ਼ੇ ਦੇ ਨਾਲ ਨਾਲ ਹੋਰ ਵਿਸ਼ਿਆਂ ਬਾਰੇ ਵੀ ਗੱਲ ਹੋਵੇਗੀ, ਜ਼ਰੂਰੀ ਵਿਸ਼ਿਆਂ ਬਾਰੇ ਗੱਲ ਹੋਵੇਗੀ ਅੱਜ ਦੀ ਇਸੇ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਸੋ ਆਪਾਂ ਵੇਖਿਆ ਕਿ ਪੰਜਾਬ ਵਿੱਚ ਹੜ੍ਹ ਆਏ, ਮੀਂਹ ਇੰਨੇ ਜ਼ਿਆਦਾ ਨਹੀਂ ਪਏ, ਹੁਣ ਤਾਂ ਬਿਲਕੁਲ ਹੀ ਮੀਂਹ ਜਿਹੜੇ ਨੇ ਵਾਪਸੀ ਕਰ ਚੁੱਕੇ ਨੇ, ਮੌਨਸੂਨ ਦਾ ਮੌਸਮ ਅਧਿਕਾਰਤ ਤੌਰ 'ਤੇ ਲੰਘ ਚੁੱਕਾ ਹੈ। ਜਿਨ੍ਹਾਂ ਇਲਾਕਿਆਂ 'ਚ ਪਾਣੀ ਭਰਿਆ ਸੀ, ਆਪਾਂ ਵੇਖਿਆ ਕਿ ਉਹਨਾਂ ਦੇ ਧੜਾ ਧੜ ਵੀਡੀਓਜ਼, ਰੀਲਸ, ਉੱਥੋਂ ਲੋਕੀ ਲਾਈਵ ਹੋ ਰਹੇ ਸੀ, ਉਹਨਾਂ ਦੇ ਹਾਲਾਤ ਵਿਖਾ ਰਹੇ ਸੀ। ਸੇਵਾ ਬਹੁਤ ਵੱਡੇ ਪੱਧਰ ਉੱਤੇ ਹੋਈ, ਸੰਜੀਦਾ ਲੋਕ ਹੁਣ ਵੀ ਸੇਵਾ ਕਰ ਰਹੇ ਨੇ। ਪਰ ਆਪਾਂ ਉਦੋਂ ਵੀ ਇਸ ਗੱਲ ਦਾ ਜ਼ਿਕਰ ਕਰਦੇ ਹਾਂ, ਇਸ ਗੱਲ ਨੂੰ ਚਰਚਾ ਵਿੱਚ ਲਿਆਂਦਾ ਸੀ ਕਿ ਜਦੋਂ ਹੜ੍ਹ ਦਾ ਪਾਣੀ ਉਤਰ ਜਾਣਾ ਆ, ਅਸਲੀ ਵੇਰਵੇ ਉਦੋਂ ਪਤਾ ਲੱਗਣੇ ਆ, ਨੁਕਸਾਨ ਦਾ ਅਸਲੀ ਅੰਦਾਜ਼ਾ ਉਦੋਂ ਹੋਣਾ ਹੈ ਜਦੋਂ ਹੜ੍ਹ ਦਾ ਪਾਣੀ ਹੇਠਾਂ ਉਤਰ ਜਾਵੇਗਾ। ਹੁਣ ਉਹ ਪਾਣੀ ਹੇਠਾਂ ਉਤਰ ਚੁੱਕਾ ਹੈ।
ਜੇ ਕਿਤੇ ਪਾਣੀ ਜਿਨ੍ਹਾਂ ਇਲਾਕਿਆਂ 'ਚ ਹੈ ਕਾਫੀ ਹੇਠਾਂ ਰਹਿ ਗਿਆ, ਓਨਾ ਨਹੀਂ ਚੜ੍ਹਿਆ ਹੋਇਆ ਜਿੰਨਾ ਪਹਿਲਾਂ ਸੀ। ਪਰ ਹੜ੍ਹ ਪੀੜਤ ਲੋਕਾਂ ਦਾ ਜੋ ਨੁਕਸਾਨ ਹੋਇਆ, ਉਸ ਦਾ ਅਸਲ ਅੰਦਾਜ਼ਾ ਹੁਣ ਹੋ ਰਿਹਾ, ਹੁਣ ਪਤਾ ਲੱਗ ਰਿਹਾ, ਜਦ ਕਿ ਹੜ੍ਹ ਨੂੰ ਹੁਣ ਇੱਕ ਮਹੀਨਾ ਪੂਰਾ ਮੁਕੰਮਲ ਹੋ ਚੁੱਕਾ ਹੈ। ਸਤੰਬਰ ਤੋਂ ਬਾਅਦ ਹੁਣ ਅਕਤੂਬਰ ਦਾ ਮਹੀਨਾ ਸ਼ੁਰੂ ਹੋ ਗਿਆ। ਹੁਣ ਪਤਾ ਲੱਗ ਰਿਹਾ ਹੈ ਕਿ ਹੜ੍ਹ ਕਰਕੇ ਕਿੰਨਾ ਨੁਕਸਾਨ ਹੋਇਆ। ਖੇਤਾਂ ਵਿੱਚ 5-5 ਫੁੱਟ ਰੇਤਾ ਭਰੀ ਹੋਈ ਹੈ, ਗਿੱਲੀ ਰੇਤਾ, ਤੇ ਉਸ ਰੇਤਾ ਦੇ ਹੇਠਾਂ ਵੀ ਸਿੱਲ ਹੈ, ਪਾਣੀ ਹੈ, ਜੋ ਕੁਝ ਥੋੜ੍ਹਾ ਜਿਹਾ ਪੁੱਟਣ ਤੇ ਹੇਠਾਂ ਸੇਮ ਵਰਗੇ ਹਾਲਾਤ ਵੀ ਨਜ਼ਰ ਆਉਂਦੇ ਨੇ। ਜਿਨ੍ਹਾਂ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਸੀ, ਉੱਥੇ ਕੀੜੇ ਮਕੌੜੇ ਵੀ ਨੇ ਨਾਲ ਪਾਣੀ ਦੇ ਨਾਲ ਆ ਵੜੇ, ਤੇ ਗਾਰ ਬਹੁਤ ਵੱਡੇ ਪੱਧਰ ਉੱਤੇ ਗਾਰ ਵੀ ਨਜ਼ਰ ਆ ਰਹੀ ਹੈ। ਸੋ ਲੋਕਾਂ ਦੀਆਂ ਮੁਸ਼ਕਲਾਂ ਹੁਣ ਸ਼ੁਰੂ ਹੋਈਆਂ। ਗੁਰਦਾਸਪੁਰ ਵਰਗੇ ਇਲਾਕੇ ਵਿੱਚ ਸੱਪ ਦੇ ਡੰਗਣ ਦੇ ਬੜੇ ਮਾਮਲੇ ਸਾਹਮਣੇ ਆਏ ਨੇ। ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਦਾ ਘਰ-ਬਾਰ ਨੁਕਸਾਨੇ ਗਏ, ਸਮਾਨ ਨੁਕਸਾਨਿਆ ਗਿਆ। ਜੋ ਲੋਕ ਪਿੰਡਾਂ 'ਚ ਹੱਟੀਆਂ ਚਲਾਉਂਦੇ ਸੀ, ਦੁਕਾਨਾਂ ਕਰਦੇ ਸੀ, ਉਹਨਾਂ ਦਾ ਦੁਕਾਨਾਂ ਦਾ ਸਮਾਨ ਖਰਾਬ ਹੋ ਗਿਆ। ਤੇ ਇੱਕ ਚੀਜ਼ ਸਪਸ਼ਟ ਨਜ਼ਰ ਆ ਰਹੀ ਹੈ ਕਿ ਸਾਲ 1988 ਦੇ ਹੜ੍ਹ ਹੋਣ ਜਾਂ ਸਾਲ 2023 ਦੇ ਹੜ੍ਹ ਹੋਣ, ਉਹਨਾਂ ਨਾਲੋਂ ਐਤਕੀ ਨੁਕਸਾਨ ਬਹੁਤ ਜ਼ਿਆਦਾ ਹੋਇਆ, ਬਹੁਤ ਵੱਡੇ ਪੱਧਰ ਉੱਤੇ ਹੋਇਆ। ਤੇ ਇੱਕ ਗੱਲ ਸਪਸ਼ਟ ਹੈ ਕਿ ਜਿੰਨਾ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੋਇਆ, ਉਹਨਾਂ ਨੂੰ ਮੁੜ ਪੈਰਾਂ ਸਿਰ ਹੋਣ ਜਾਂ ਮੁੜ ਜ਼ਿੰਦਗੀ ਨੂੰ ਲੀਹ ਉੱਤੇ ਲਿਆਉਣ ਲਈ ਕਈ ਵਰ੍ਹੇ ਲੱਗ ਜਾਣੇ ਆ। ਇਹ ਕੋਈ ਹਫ਼ਤਿਆਂ ਦੀ ਗੱਲ ਨਹੀਂ, ਕੋਈ ਮਹੀਨਿਆਂ ਦੀ ਗੱਲ ਨਹੀਂ, ਬਹੁਤ ਲੰਮਾ ਸਮਾਂ ਲੱਗ ਜਾਣਾ। ਤੇ ਹੜ੍ਹ ਆਉਂਦੇ ਵੀ ਹਰੇਕ ਵਾਰ ਇਹਨਾਂ ਦਿਨਾਂ ਦੌਰਾਨ ਹੀ ਆ, ਬਰਸਾਤੀ ਦਿਨਾਂ ਦੌਰਾਨ, ਪਰ ਫਿਰ ਵੀ ਤਿਆਰੀ ਨਹੀਂ ਹੁੰਦੀ, ਕੋਈ ਪ੍ਰਬੰਧ ਨਹੀਂ ਕੀਤੇ ਜਾਂਦੇ, ਗੱਲਾਂ ਬਹੁਤ ਹੁੰਦੀਆਂ ਨੇ। ਤੇ ਹੁਣ ਇਹ ਹੜ੍ਹਾਂ ਦਾ ਮੁੱਦਾ trending ਨਹੀਂ ਲੱਗ ਰਿਹਾ, ਇਹ ਟ੍ਰੈਂਡ 'ਚੋਂ ਬਾਹਰ ਹੋ ਗਿਆ। ਚੈਨਲਾਂ ਨੂੰ ਹੋਰ ਸੁਰਖੀਆਂ ਮਿਲ ਗਈਆਂ ਨੇ, ਹੋਰ ਮਸਲੇ ਮਿਲ ਗਏ ਨੇ, ਤੇ ਹੜ੍ਹ ਨੂੰ ਇੱਕ ਤਰੀਕੇ ਨਾਲ ਲਾਂਭੇ ਕਰ ਦਿੱਤਾ ਗਿਆ। ਹਰ ਵਾਰ ਆਪਾਂ ਵੇਖਦੇ ਹਾਂ ਕਿ ਪੰਜਾਬ ਵਿੱਚ ਭਾਵੇਂ ਮੀਡੀਆ ਹੋਵੇ ਜਾਂ ਸੋਸ਼ਲ ਮੀਡੀਆ ਵਾਲੇ ਹੋਣ, ਕੁਝ ਸਮੇਂ ਤੱਕ ਤਾਂ ਮੁੱਦੇ ਨੂੰ ਬਹੁਤ ਚੁੱਕਦੇ ਆ, ਉਹਦੀ ਕਵਰੇਜ ਹੁੰਦੀ ਹੈ, ਉਹ ਤੋਂ ਵਿਊਜ਼ ਲਏ ਜਾਂਦੇ ਆ, ਪਰ ਜਿਵੇਂ ਕੋਈ ਹੋਰ ਖਬਰ ਆ ਜਾਂਦੀ ਫਿਰ ਇਸ ਮੁੱਦੇ ਨੂੰ ਪਿੱਛੇ ਪਾ ਦਿੱਤਾ ਜਾਂਦਾ। ਹੜ੍ਹਾਂ ਵਾਲੇ ਮਸਲੇ ਨਾਲ ਵੀ ਇੱਦਾਂ ਹੀ ਹੋਇਆ। ਇਸ ਵੇਲੇ ਹੁਣ ਇਹਨੂੰ ਸਾਰੇ ਭੁੱਲ ਭੱਲ ਗਏ ਆ, ਜਦ ਕਿ ਹੜ੍ਹ ਪੀੜਤ ਲੋਕਾਂ ਦਾ ਮੁੜ ਵਸੇਬਾ ਬਹੁਤ ਜ਼ਰੂਰੀ ਹੈ, ਵੱਡਾ ਸਵਾਲ ਹੈ, ਤੇ ਉਹਨਾਂ ਦੀਆਂ ਮੁਸ਼ਕਲਾਂ ਅਸਲ 'ਚ ਹੁਣ ਸ਼ੁਰੂ ਹੋਈਆਂ। ਹੁਣ ਉਹਨਾਂ ਦੀ ਬਾਂਹ ਫੜਨ ਦੀ ਲੋੜ ਆ, ਹੁਣ ਉਹਨਾਂ ਦਾ ਘਰ-ਬਾਰ ਦੁਬਾਰਾ ਖੜ੍ਹੇ ਕਰਨ ਦੀ ਲੋੜ ਆ। ਤੇ ਹੁਣ ਇਸ ਮੁੱਦੇ ਦੀ ਮੀਡੀਆ 'ਚ ਕਵਰੇਜ ਹੋਣੀ ਬੰਦ ਹੋ ਗਈ ਆ। ਤੁਸੀਂ ਆਪ ਇਹਦੇ ਬਾਰੇ ਵੇਖ ਸਕਦੇ ਹੋ ਕਿੰਨੀ ਕੁ ਚਰਚਾ ਹੋ ਰਹੀ ਹੈ ਚੈਨਲਾਂ ਉੱਤੇ, ਸੋਸ਼ਲ ਮੀਡੀਆ ਉੱਤੇ ਪੰਜਾਬ ਅੰਦਰ ਆਏ ਹੜ੍ਹ ਦੀ।
ਕਿਸਾਨੀ ਦੀ ਗੱਲ ਕਰ ਲਈਏ, ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ। ਝੋਨਾ ਤਾਂ ਤਬਾਹ ਹੋਇਆ ਹੀ ਆ, ਜਿਹੜੀ ਹੁਣ ਆਉਂਦੇ ਸੀਜ਼ਨ ਦੀ ਕਣਕ ਦੀ ਫਸਲ ਆ ਉਹਨੂੰ ਬੀਜਣ ਜੋਗੀ ਜ਼ਮੀਨ ਹੋ ਜਾਊਗੀ ਤਿਆਰ ਜਾਂ ਨਹੀਂ, ਇਹਨੂੰ ਲੈ ਕੇ ਸ਼ੰਕੇ ਖੜ੍ਹੇ ਨੇ। ਬਹੁਤ ਸਾਰੀਆਂ ਥਾਵਾਂ 'ਤੇ ਕਿਸਾਨਾਂ ਦਾ ਕਹਿਣਾ ਹੈ ਕਿ ਕਣਕ ਦੀ ਫਸਲ ਵੀ ਸਮੇਂ ਸਿਰ ਕਰਨੀ ਬਹੁਤ ਮੁਸ਼ਕਲ ਹੋਊਗੀ ਐਤਕੀ, ਇੰਨਾ ਨੁਕਸਾਨ ਹੜ੍ਹ ਕਰਕੇ ਹੋ ਚੁੱਕਾ ਹੈ। ਪਰ ਇਸ ਵਿਸ਼ੇ ਵੱਲ ਓਨਾ ਹੁਣ ਧਿਆਨ ਨਹੀਂ ਦਿੱਤਾ ਜਾ ਰਿਹਾ ਜਿੰਨਾ ਥੋੜ੍ਹਾ ਸਮਾਂ ਪਹਿਲਾਂ ਦਿੱਤਾ ਜਾ ਰਿਹਾ ਸੀ। ਇਸ ਦਰਮਿਆਨ ਆਪਾਂ ਵੇਖਿਆ ਕਿ ਪਿਛਲੇ ਦਿਨੀ ਪੰਜਾਬ ਵਿਧਾਨ ਸਭਾ ਦਾ 2 ਰੋਜ਼ਾ ਇਜਲਾਸ ਲੱਗਿਆ, 2 ਹੀ ਦਿਨ ਦੀ ਕਾਰਵਾਈ ਹੋਈ ਤੇ ਇਸ ਦਰਮਿਆਨ ਕਈ ਬਿੱਲ ਪਾਸ ਕੀਤੇ ਗਏ, ਪਰ ਕੋਈ ਠੋਸ ਹੜ੍ਹ ਸੰਬੰਧੀ ਗੱਲ ਸਾਹਮਣੇ ਨਹੀਂ ਆ ਸਕੀ। ਬੇਸ਼ੱਕ ਨਿੰਦਾ ਮਤਾ ਪਾਸ ਕੀਤਾ ਗਿਆ ਸੱਤਾਧਾਰੀ ਧਿਰ ਵੱਲੋਂ, ਕਾਂਗਰਸੀ ਆਗੂਆਂ ਦੇ ਨਾਲ ਖਹਿਬਾਜ਼ੀ, ਬਹਿਸ ਇਹ ਤਾਂ ਹਰ ਵਾਰ ਹੁੰਦੀ ਹੈ, ਐਤਕੀ ਵੀ ਹੋਈ। ਉਧਰ ਭਾਜਪਾ ਵਾਲਿਆਂ ਨੇ ਆਪਣੀ ਵੱਖਰੀ ਵਿਧਾਨ ਸਭਾ ਬਾਹਰ ਲਾਈ। ਉਹਨਾਂ ਦਾ ਕਹਿਣਾ ਸੀ ਕਿ ਅੰਦਰ ਕੋਈ ਗੱਲਬਾਤ ਹੋਣੀ ਨਹੀਂ ਕਥਿਤ ਤੌਰ 'ਤੇ, ਤੇ ਉਹਨਾਂ ਨੇ ਆਪਣੀ ਵੱਖਰੀ ਵਿਧਾਨ ਸਭਾ ਲਾਈ ਤੇ ਉਹਨਾਂ ਦਾ ਕਹਿਣਾ ਸੀ ਕਿ ਲੋਕਾਂ ਦੀ ਵਿਧਾਨ ਸਭਾ ਹੈ। ਖੈਰ, ਸਦਨ ਦੇ ਅੰਦਰ ਗੱਲਬਾਤ ਹੋਈ, ਕੇਂਦਰ ਕੋਲੋਂ ਹੋਰ ਮਦਦ ਦੀ ਜਿਹੜੀ ਆ ਉਹ ਮੰਗ ਕੀਤੀ ਗਈ। ਇਸ ਦਰਮਿਆਨ ਸਾਬਕਾ ਓਲੰਪੀਅਨ ਅਤੇ ਕਾਂਗਰਸ ਪਾਰਟੀ ਦੇ ਜਲੰਧਰ ਛਾਉਣੀ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਇਹ ਮੁੱਦਾ ਉਠਾਇਆ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਖਿਲਾਫ FIR ਦਰਜ ਕਰਾਈ, ਇਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਵੀ ਕਰਨਾ ਚਾਹੀਦਾ। ਉਹਨਾਂ ਨੇ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਸਿੰਘ ਬੱਲੋਂ ਵਾਲਾ ਮਾਮਲਾ ਵੀ ਦੁਬਾਰਾ ਸੁਰਖੀਆਂ 'ਚ ਲਿਆਂਦਾ ਕਿ ਕਿਵੇਂ ਹਰਿਆਣਾ ਪੁਲਿਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਇਸੇ ਤਰ੍ਹਾਂ ਐਤਕੀ ਜਿਨ੍ਹਾਂ ਕਰਕੇ ਪੰਜਾਬ ਡੁੱਬਿਆ, ਪੰਜਾਬ ਦੇ ਪਿੰਡਾਂ ਦਾ ਇੰਨਾ ਨੁਕਸਾਨ ਹੋਇਆ, ਉਹਨਾਂ ਨੂੰ ਨਿਸ਼ਾਨ ਸਵਾਲਾਂ ਦੇ ਘੇਰੇ ਵਿੱਚ ਲਿਆਂਦਾ ਜਾਵੇ, ਜਵਾਬਦੇਹ ਬਣਾਇਆ ਜਾਵੇ, ਇਹ ਮੰਗ ਉਹਨਾਂ ਕੀਤੀ। ਵਿਧਾਨ ਸਭਾ ਦਾ ਇਜਲਾਸ 2 ਦਿਨ ਲੱਗਾ। ਮਿਹਣੋ ਮਿਹਣੀ ਹੋਏ ਲੀਡਰ ਹਮੇਸ਼ਾ ਦੀ ਤਰ੍ਹਾਂ ਇੱਕ ਦੂਜੇ ਵੱਲ ਕਸੂਰ ਕੱਢਦੇ ਨਜ਼ਰ ਆਏ, ਪਰ ਕੋਈ ਠੋਸ ਗੱਲ ਪੰਜਾਬ ਦੇ ਲੋਕਾਂ ਲਈ ਸਾਹਮਣੇ ਨਹੀਂ ਆ ਸਕੀ। ਇਸ ਇਜਲਾਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਵੀ ਮੁਲਾਕਾਤ ਕੀਤੀ ਅਤੇ ਪੰਜਾਬ ਦੇ ਹੜ੍ਹ ਦੀ ਸਥਿਤੀ ਤੋਂ ਉਹਨਾਂ ਨੂੰ ਜਾਣੂ ਕਰਾਇਆ ਤੇ ਹੋਰ ਮਦਦ ਸੰਬੰਧੀ ਕੇਂਦਰ ਨੂੰ ਕਿਹਾ। ਤੇ ਗ੍ਰਹਿ ਮੰਤਰੀ ਨੇ ਵੀ ਕਿਹਾ ਕਿ ਜੋ ਪੈਕੇਜ 1600 ਕਰੋੜ ਦਾ ਪਹਿਲਾਂ ਐਲਾਨਿਆ ਗਿਆ ਸੀ ਉਹ ਇੱਕ ਟੋਕਨ ਪੈਕੇਜ ਸੀ ਤੇ ਅਸਲ ਵਿੱਚ ਹੋਰ ਮਦਦ ਵੀ ਜਿਹੜੀ ਆ ਉਹ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੌਰਾਨ ਕੇਂਦਰ ਵੱਲੋਂ ਕੁਝ ਹੋਰ ਫੰਡ ਵੀ ਜਾਰੀ ਕੀਤੇ ਗਏ ਸੀ ਤੇ ਸਟੇਟ ਡਿਜ਼ਾਸਟਰ ਰਿਸਪੌਂਸ ਫੰਡ ਜਿਹੜਾ ਆ ਉਹਨੂੰ ਲੈ ਕੇ ਸਵਾਲ ਵੀ ਉੱਠੇ ਸੀ ਕਿ ਕੀ ਸੂਬਾ ਸਰਕਾਰ ਕੋਲ ਫੰਡ ਪਏ ਨੇ ਜਿਨ੍ਹਾਂ ਦੀ ਵਰਤੋਂ ਨਹੀਂ ਹੋ ਰਹੀ, ਉਹਦੀ ਕੀ ਸਥਿਤੀ ਹੈ, ਉਹਦਾ ਕੀ ਸਟੇਟਸ, ਇਸ ਨੂੰ ਲੈ ਕੇ ਵੀ ਕਾਫੀ ਵਿਵਾਦ ਉੱਠਿਆ ਸੀ।
ਪਰ ਗੱਲ ਮੁੜ ਕਿੜ ਕੇ ਫਿਰ ਉੱਥੇ ਆ ਗਈ। ਗੱਲਾਂ ਬਹੁਤ ਹੋਈਆਂ, ਲੀਡਰਾਂ ਦੇ ਬਿਆਨ ਬਹੁਤ ਆਏ ਨੇ, ਕਲਾਕਾਰ ਕਿਸੇ ਸਮੇਂ ਗੋਡੇ ਗੋਡੇ ਪਾਣੀ 'ਚ ਘੁੰਮਦੇ ਨਜ਼ਰ ਆਏ, ਹਰ ਕੋਈ ਹੱਥ 'ਤੇ ਰੋਟੀ ਰੱਖ ਕੇ ਤਸਵੀਰਾਂ ਖਿਚਵਾ ਕੇ ਆ ਗਿਆ, ਪਰ ਹੁਣ ਕੋਈ ਲੱਭਿਆ ਨਹੀਂ ਲੱਭ ਰਿਹਾ। ਪਾਣੀ ਭਾਵੇਂ ਉਤਰ ਗਿਆ ਆ, ਪਰ ਹੁਣ ਲੋਕਾਂ ਦੀ ਅਸਲ ਮੁਸੀਬਤ ਹੁਣ ਸ਼ੁਰੂ ਹੋਈ ਹੈ। ਹੁਣ ਲੋਕਾਂ ਦੀ ਸਾਰ ਲਏ ਜਾਣ ਦੀ ਲੋੜ ਹੈ ਤੇ ਹੁਣ ਕੋਈ ਉਧਰ ਨੂੰ ਮੂੰਹ ਨਹੀਂ ਕਰ ਰਿਹਾ। ਇਹ ਬੜੀ ਇੱਕ ਦੁਖਦਾਈ ਗੱਲ ਹੈ। ਇਸ ਵੇਲੇ ਪੰਜਾਬ ਵਿੱਚ ਹੜ੍ਹ ਦੀ ਜੋ ਸਥਿਤੀ ਬਣੀ ਸੀ, ਉਹਦੇ ਵਿੱਚ ਹੁਣ ਲੋਕਾਂ ਵੱਲ ਧਿਆਨ ਦਿੱਤੇ ਜਾਣ ਦੀ ਲੋੜ ਸੀ। ਆਹ ਉਹ ਸਮਾਂ ਹੈ ਜਦੋਂ ਲੋਕਾਂ ਵੱਲ ਵੇਖਿਆ ਜਾਣਾ ਚਾਹੀਦਾ। ਹੜ੍ਹ ਪੀੜਤਾਂ ਨੂੰ ਹੁਣ ਲੋੜ ਹੈ, ਹਰ ਕਿਸਮ ਦੀ ਲੋੜ ਹੈ, ਕਿਉਂਕਿ ਅਸਲ ਮੁਸੀਬਤ ਹੁਣ ਸ਼ੁਰੂ ਹੋਈ ਹੈ। ਹੁਣ ਜਦ ਕਿ ਹੜ੍ਹ ਨੂੰ ਇੱਕ ਮਹੀਨਾ ਹੋ ਗਿਆ ਤੇ ਹੜ੍ਹ ਦਾ ਪਾਣੀ ਜਿਹੜਾ ਆ ਉਤਰ ਗਿਆ ਆ। ਅਸਲੀ ਚੁਣੌਤੀ ਹੁਣ ਹੈ, ਅਸਲੀ ਸੰਘਰਸ਼ ਜਿਹੜਾ ਹੁਣ ਸ਼ੁਰੂ ਹੁੰਦਾ ਹੈ। ਸੋ ਆਪਾਂ ਆਸ ਕਰਦੇ ਹਾਂ ਕਿ ਇਸ ਵਿਸ਼ੇ ਨੂੰ ਭੁੱਲੀਏ ਨਾ, ਇਹਨੂੰ ਚਰਚਾ ਤੋਂ ਬਾਹਰ ਨਾ ਹੋਣ ਦਿੱਤਾ ਜਾਏ। ਭਾਵੇਂ ਤਿਉਹਾਰੀ ਸੀਜ਼ਨ ਆ ਗਿਆ ਆ, ਪਰ ਜੋ ਲੋਕ ਹੱਸਦੇ ਵਸਦੇ ਘਰਾਂ 'ਚ ਵਸਦੇ ਸੀ ਤੇ ਹੁਣ ਤਰਪਾਲਾਂ ਤੰਬੂਆਂ ਹੇਠ ਬੈਠੇ ਨੇ, ਉਹਨਾਂ ਦੀ ਮੁਸ਼ਕਲ ਦਾ ਹੱਲ ਵੀ ਕੱਢਿਆ ਜਾਵੇ। ਰਾਵੀ ਦਰਿਆ ਪਾਰਲੇ ਪਿੰਡ ਨੇ, ਉਹਨਾਂ ਦਾ ਸੰਪਰਕ ਹੀ ਟੁੱਟ ਗਿਆ ਸੀ। ਹਰ ਵਾਰ ਟੁੱਟਦਾ ਆ ਸਾਲ 'ਚ ਇੱਕ ਵਾਰ। ਸੋ ਹੜ੍ਹ ਪੀੜਤ ਇਲਾਕੇ ਜਿਹੜੇ ਨੇ ਪੰਜਾਬ ਦੇ, ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਨੂੰ ਚਰਚਾ ਵਿੱਚ ਰੱਖਿਆ ਜਾਵੇ, ਕਿਉਂਕਿ ਹੁਣ ਇਸ ਵੇਲੇ ਉਹਨਾਂ ਲਈ ਬਹੁਤ ਅਹਿਮ ਸਮਾਂ ਹੈ। ਪੰਜਾਬ ਵਿੱਚ ਹੜ੍ਹ ਆਏ, ਉਹਦੀ ਆਪਾਂ ਗੱਲ ਕੀਤੀ, ਤਫਸੀਲ ਵਿੱਚ ਗੱਲ ਕੀਤੀ, ਗੱਲ ਕਰਨੀ ਬਣਦੀ ਵੀ ਹੈ। ਤੇ ਹੜ੍ਹ ਦੀ ਸਥਿਤੀ ਦੇ ਬਹੁਤ ਸਾਰੇ ਕਾਰਨ ਜਿਹੜੇ ਨੇ, ਉਹਨਾਂ ਸੰਬੰਧੀ ਵੀ ਗੱਲ ਹੋਣੀ ਬਣਦੀ ਹੈ। ਹੜ੍ਹ ਪੀੜਤਾਂ ਦੀ ਸਾਰ ਤੇ ਨਾਲ ਹੀ ਜ਼ਰੂਰੀ ਹੈ ਕਿ ਹੜ੍ਹ ਵਾਰ-ਵਾਰ ਨਾ ਆਉਣ, ਉਹਦੇ ਅਗਾਊਂ ਪ੍ਰਬੰਧ ਹੋਣੇ ਵੀ ਜ਼ਰੂਰੀ ਨੇ। ਤੇ ਜਦੋਂ ਗੱਲ ਹੁੰਦੀ ਹੈ ਹੜ੍ਹ ਪ੍ਰਬੰਧਾਂ ਦੀ ਤੇ ਹੜ੍ਹ ਦੀ, ਤਾਂ ਦਰਿਆਵਾਂ ਦੇ ਉੱਪਰ ਜੋ ਡੈਮ ਬਣੇ ਹੋਏ ਨੇ, ਉਹਨਾਂ ਦਾ ਪ੍ਰਬੰਧ, ਉਹਨਾਂ ਵਿੱਚ ਪੰਜਾਬ ਦੀ ਹਿੱਸੇਦਾਰੀ ਨੂੰ ਲੈ ਕੇ ਵੀ ਸਵਾਲ ਅਕਸਰ ਉੱਠਦੇ ਰਹਿੰਦੇ ਨੇ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚੋਂ ਕਿਵੇਂ ਪੰਜਾਬ ਦੀ ਹਿੱਸੇਦਾਰੀ, ਪੰਜਾਬ ਦੀ ਮੌਜੂਦਗੀ ਮਨਫੀ ਹੋਈ ਸੀ, ਇਸ ਬਾਰੇ ਆਪਾਂ ਕਾਫੀ ਦੇਰ ਪਹਿਲਾਂ ਹੀ ਜਾਣ ਲਿਆ ਸੀ, ਕਾਫੀ ਗੱਲ ਇਹਦੀ ਉੱਠੀ ਵੀ ਸੀ। ਪਰ ਇਸ ਦੇ ਨਾਲ ਨਾਲ ਹੁਣ ਜੋ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੈਂਬਰਸ਼ਿਪ ਦਾ, ਇਹਦੇ ਵਿੱਚ ਮੈਂਬਰਾਂ ਦੀ ਨਿਯੁਕਤੀ ਦਾ, ਉਸ ਵਿੱਚ ਵੀ ਕਿਹਾ ਜਾ ਰਿਹਾ ਕਿ ਪੰਜਾਬ ਦਾ ਹਿੱਸਾ ਜਿਹੜਾ ਆ ਉਹ ਕਮਜ਼ੋਰ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਪੰਜਾਬ ਨੂੰ ਤਰਜੀਹ ਦਿੱਤੇ ਜਾਣ ਦੀ ਵਿੱਚ ਗੱਲ ਵੀ ਸਾਹਮਣੇ ਆਉਂਦੀ ਹੈ, ਪਰ ਜਿਹੜੀਆਂ ਸ਼ਰਤਾਂ ਨੇ, ਨੇਮ ਨੇ, ਉਹ ਇਸ ਤਰੀਕੇ ਦੇ ਨਜ਼ਰ ਆਉਂਦੇ ਨੇ ਕਿ ਉਹਦੇ ਵਿੱਚ ਪੰਜਾਬ ਦੀ ਸਥਿਤੀ ਕੋਈ ਬਾਹਲੀ ਮਜ਼ਬੂਤ ਨਜ਼ਰ ਨਹੀਂ ਆਉਂਦੀ।
ਸੋ ਇਹ ਵੀ ਇੱਕ ਵਿਸ਼ਾ ਹੈ ਜਿਹਦਾ ਧਿਆਨ ਰੱਖਣਾ ਬਣਦਾ ਹੈ, ਖਾਸ ਕਰ ਭਵਿੱਖ ਨੂੰ ਲੈ ਕੇ, ਕਿ ਆਉਣ ਵਾਲੇ ਸਮੇਂ 'ਚ ਦੁਬਾਰਾ ਇਹੋ ਜਿਹੀ ਸਥਿਤੀ ਨਾ ਬਣੇ, ਕਿਉਂਕਿ ਉੱਥੇ ਪੰਜਾਬ ਦੇ ਕਿਸੇ ਜ਼ਿੰਮੇਵਾਰ ਬੰਦੇ ਦਾ ਮੌਜੂਦ ਹੋਣਾ ਜ਼ਰੂਰੀ ਹੈ ਜੋ ਪੰਜਾਬ ਦੀ ਸਥਿਤੀ ਤੋਂ ਬੋਰਡ ਨੂੰ ਜਾਣੂ ਕਰਵਾ ਸਕੇ, ਕਿਉਂਕਿ ਉੱਥੇ ਗੈਰ ਪੰਜਾਬੀਆਂ ਦੀ ਗਿਣਤੀ ਜਿਹੜੀ ਹੈ ਜ਼ਿਆਦਾ ਹੋਣ ਕਰਕੇ ਪੰਜਾਬ ਦੇ ਹਾਲਾਤ ਬਾਰੇ ਗੱਲ ਸ਼ਾਇਦ ਓਨੀ ਨਹੀਂ ਹੁੰਦੀ ਹੋਵੇਗੀ। ਸੋ ਇਹ ਮੁੱਦਾ ਸਾਲ 2022 ਵਿੱਚ ਵੀ ਸੁਰਖੀਆਂ 'ਚ ਆਇਆ ਸੀ ਤੇ ਹੁਣ ਤੱਕ ਵੀ ਇਸ ਦੀ ਗੱਲ ਲਗਾਤਾਰ ਹੁੰਦੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਸ ਵਿੱਚ ਪੰਜਾਬ ਦੀ ਸਥਿਤੀ, ਪੰਜਾਬ ਨਾਲ ਸੰਬੰਧਿਤ ਮੈਂਬਰਾਂ ਦੀ ਮੌਜੂਦਗੀ ਦਾ ਵਿਸ਼ਾ। ਸੋਸ਼ਲ ਮੀਡੀਆ ਉੱਤੇ ਇਸ ਦੀ ਗੱਲ ਬਹੁਤ ਘੱਟ ਹੋ ਰਹੀ ਹੈ। ਪੰਜਾਬ ਵਿੱਚ ਹੜ੍ਹ ਦੀ ਸਥਿਤੀ, ਕਿਉਂਕਿ ਜਦੋਂ ਪਾਣੀ ਭਰਿਆ ਸੀ ਉਦੋਂ ਤਾਂ ਬਹੁਤ ਤਸਵੀਰਾਂ, ਵੀਡੀਓਜ਼, ਰੀਲਸ ਤੁਸੀਂ ਵੇਖੀਆਂ ਹੋਣਗੀਆਂ। ਰਾਹਤ ਅਤੇ ਬਚਾਅ ਕਾਰਜ, ਮਦਦ, ਸੇਵਾ ਕਾਰਜ, ਗਾਇਕ ਕਲਾਕਾਰ ਪਾਣੀ ਵਿੱਚ ਤੁਰੇ ਫਿਰਦੇ ਤੁਸੀਂ ਬਹੁਤ ਦੇਖੇ ਹੋਣਗੇ। ਪਰ ਹੁਣ ਕੋਈ ਤਸਵੀਰ, ਕੋਈ ਵੀਡੀਓ, ਕੋਈ ਮਦਦ ਦੇ ਇੰਨੇ ਜ਼ਿਆਦਾ ਚਰਚੇ ਕਿਉਂ ਨਹੀਂ ਸੁਣਾਈ ਦੇ ਰਹੇ? ਕੀ ਸਥਿਤੀ ਹੈ ਇਸ ਵੇਲੇ? ਪੰਜਾਬ ਵਿਧਾਨ ਸਭਾ ਦਾ 2 ਰੋਜ਼ਾ ਵਿਸ਼ੇਸ਼ ਇਜਲਾਸ ਵੀ ਲੱਗ ਚੁੱਕਾ ਹੈ। ਸੋ ਹੜ੍ਹ ਪੀੜਤਾਂ ਦੀ ਕੀ ਸਥਿਤੀ ਹੈ? ਕੀ ਇਸ ਵਿਸ਼ੇ ਬਾਰੇ ਗੱਲ ਘੱਟ ਹੋਣ ਦੇ ਨਾਲ ਨਾਲ ਲੋਕਾਂ ਦੀਆਂ ਮੁਸ਼ਕਲਾਂ ਵੱਧ ਤਾਂ ਨਹੀਂ ਰਹੀਆਂ? ਉਹਨਾਂ ਲੋਕਾਂ ਦੀ ਸਾਰ ਲਵਾਂਗੇ ਅੱਜ ਦੀ ਇਸ ਗੱਲਬਾਤ ਵਿੱਚ, ਦੁਬਾਰਾ ਉਹਨਾਂ ਨੂੰ ਚਰਚਾ ਵਿੱਚ ਲਿਆਵਾਂਗੇ, ਕਿਉਂਕਿ ਇਹ ਵਿਸ਼ਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਵਿਸ਼ੇ ਦੇ ਨਾਲ ਨਾਲ ਹੋਰ ਵਿਸ਼ਿਆਂ ਬਾਰੇ ਵੀ ਗੱਲ ਹੋਵੇਗੀ, ਜ਼ਰੂਰੀ ਵਿਸ਼ਿਆਂ ਬਾਰੇ ਗੱਲ ਹੋਵੇਗੀ ਅੱਜ ਦੀ ਇਸੇ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਸੋ ਆਪਾਂ ਵੇਖਿਆ ਕਿ ਪੰਜਾਬ ਵਿੱਚ ਹੜ੍ਹ ਆਏ, ਮੀਂਹ ਇੰਨੇ ਜ਼ਿਆਦਾ ਨਹੀਂ ਪਏ। ਹੁਣ ਤਾਂ ਬਿਲਕੁਲ ਹੀ ਮੀਂਹ ਜਿਹੜੇ ਨੇ ਵਾਪਸੀ ਕਰ ਚੁੱਕੇ ਨੇ, ਮੌਨਸੂਨ ਦਾ ਮੌਸਮ ਅਧਿਕਾਰਤ ਤੌਰ ਤੇ ਲੰਘ ਚੁੱਕਾ ਹੈ। ਜਿਨ੍ਹਾਂ ਇਲਾਕਿਆਂ 'ਚ ਪਾਣੀ ਭਰਿਆ ਸੀ, ਆਪਾਂ ਵੇਖਿਆ ਕਿ ਉਹਨਾਂ ਦੇ ਧੜਾ ਧੜ ਵੀਡੀਓਜ਼, ਰੀਲਸ, ਉੱਥੋਂ ਲੋਕੀ ਲਾਈਵ ਹੋ ਰਹੇ ਸੀ, ਉਹਨਾਂ ਦੇ ਹਾਲਾਤ ਵਿਖਾ ਰਹੇ ਸੀ। ਸੇਵਾ ਬਹੁਤ ਵੱਡੇ ਪੱਧਰ ਉੱਤੇ ਹੋਈ, ਸੰਜੀਦਾ ਲੋਕ ਹੁਣ ਵੀ ਸੇਵਾ ਕਰ ਰਹੇ ਨੇ। ਪਰ ਆਪਾਂ ਉਦੋਂ ਵੀ ਇਸ ਗੱਲ ਦਾ ਜ਼ਿਕਰ ਕਰਦੇ ਹਾਂ, ਇਸ ਗੱਲ ਨੂੰ ਚਰਚਾ ਵਿੱਚ ਲਿਆਂਦਾ ਸੀ ਕਿ ਜਦੋਂ ਹੜ੍ਹ ਦਾ ਪਾਣੀ ਉੱਤਰ ਜਾਣਾ ਆ, ਅਸਲੀ ਵੇਰਵੇ ਉਦੋਂ ਪਤਾ ਲੱਗਣੇ ਆ, ਨੁਕਸਾਨ ਦਾ ਅਸਲੀ ਅੰਦਾਜ਼ਾ ਉਦੋਂ ਹੋਣਾ ਹੈ ਜਦੋਂ ਹੜ੍ਹ ਦਾ ਪਾਣੀ ਹੇਠਾਂ ਉਤਰ ਜਾਵੇਗਾ। ਹੁਣ ਉਹ ਪਾਣੀ ਹੇਠਾਂ ਉਤਰ ਚੁੱਕਾ ਹੈ। ਜੇ ਕਿਤੇ ਪਾਣੀ ਜਿਨ੍ਹਾਂ ਇਲਾਕਿਆਂ 'ਚ ਹੈ ਕਾਫੀ ਹੇਠਾਂ ਰਹਿ ਗਿਆ, ਓਨਾ ਨਹੀਂ ਚੜ੍ਹਿਆ ਹੋਇਆ ਜਿੰਨਾ ਪਹਿਲਾਂ ਸੀ। ਪਰ ਹੜ੍ਹ ਪੀੜਤ ਲੋਕਾਂ ਦਾ ਜੋ ਨੁਕਸਾਨ ਹੋਇਆ ਉਸ ਦਾ ਅਸਲ ਅੰਦਾਜ਼ਾ ਹੁਣ ਹੋ ਰਿਹਾ, ਹੁਣ ਪਤਾ ਲੱਗ ਰਿਹਾ, ਜਦ ਕਿ ਹੜ੍ਹ ਨੂੰ ਹੁਣ ਇੱਕ ਮਹੀਨਾ ਪੂਰਾ ਮੁਕੰਮਲ ਹੋ ਚੁੱਕਾ ਹੈ। ਸਤੰਬਰ ਤੋਂ ਬਾਅਦ ਹੁਣ ਅਕਤੂਬਰ ਦਾ ਮਹੀਨਾ ਸ਼ੁਰੂ ਹੋ ਗਿਆ। ਹੁਣ ਪਤਾ ਲੱਗ ਰਿਹਾ ਹੈ ਕਿ ਹੜ੍ਹ ਕਰਕੇ ਕਿੰਨਾ ਨੁਕਸਾਨ ਹੋਇਆ। ਖੇਤਾਂ ਵਿੱਚ 5-5 ਫੁੱਟ ਰੇਤਾ ਭਰੀ ਹੋਈ ਹੈ, ਗਿੱਲੀ ਰੇਤਾ, ਤੇ ਉਸ ਰੇਤਾ ਦੇ ਹੇਠਾਂ ਵੀ ਸਿੱਲ ਹੈ, ਪਾਣੀ ਹੈ, ਜੋ ਕੁਝ ਥੋੜ੍ਹਾ ਜਿਹਾ ਪੁੱਟਣ ਤੇ ਹੇਠਾਂ ਸੇਮ ਵਰਗੇ ਹਾਲਾਤ ਵੀ ਨਜ਼ਰ ਆਉਂਦੇ ਨੇ।
ਜਿਨ੍ਹਾਂ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਸੀ, ਉੱਥੇ ਕੀੜੇ ਮਕੌੜੇ ਵੀ ਨੇ ਨਾਲ ਪਾਣੀ ਦੇ ਨਾਲ ਆ ਵੜੇ ਤੇ ਗਾਰ, ਬਹੁਤ ਵੱਡੇ ਪੱਧਰ ਉੱਤੇ ਗਾਰ ਵੀ ਨਜ਼ਰ ਆ ਰਹੀ ਹੈ। ਸੋ ਲੋਕਾਂ ਦੀਆਂ ਮੁਸ਼ਕਲਾਂ ਹੁਣ ਸ਼ੁਰੂ ਹੋਈਆਂ। ਗੁਰਦਾਸਪੁਰ ਵਰਗੇ ਇਲਾਕੇ ਵਿੱਚ ਸੱਪ ਦੇ ਡੰਗਣ ਦੇ ਬੜੇ ਮਾਮਲੇ ਸਾਹਮਣੇ ਆਏ ਨੇ। ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਦਾ ਘਰ-ਬਾਰ ਨੁਕਸਾਨੇ ਗਏ, ਸਮਾਨ ਨੁਕਸਾਨਿਆ ਗਿਆ। ਜੋ ਲੋਕ ਪਿੰਡਾਂ 'ਚ ਹੱਟੀਆਂ ਚਲਾਉਂਦੇ ਸੀ, ਦੁਕਾਨਾਂ ਕਰਦੇ ਸੀ, ਉਹਨਾਂ ਦਾ ਦੁਕਾਨਾਂ ਦਾ ਸਮਾਨ ਖਰਾਬ ਹੋ ਗਿਆ। ਤੇ ਇੱਕ ਚੀਜ਼ ਸਪਸ਼ਟ ਨਜ਼ਰ ਆ ਰਹੀ ਹੈ ਕਿ ਸਾਲ 1988 ਦੇ ਹੜ੍ਹ ਹੋਣ ਜਾਂ ਸਾਲ 2023 ਦੇ ਹੜ੍ਹ ਹੋਣ, ਉਹਨਾਂ ਨਾਲੋਂ ਐਤਕੀ ਨੁਕਸਾਨ ਬਹੁਤ ਜ਼ਿਆਦਾ ਹੋਇਆ, ਬਹੁਤ ਵੱਡੇ ਪੱਧਰ ਉੱਤੇ ਹੋਇਆ। ਤੇ ਇੱਕ ਗੱਲ ਸਪਸ਼ਟ ਹੈ ਕਿ ਜਿੰਨਾ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੋਇਆ, ਉਹਨਾਂ ਨੂੰ ਮੁੜ ਪੈਰਾਂ ਸਿਰ ਹੋਣ ਜਾਂ ਮੁੜ ਜ਼ਿੰਦਗੀ ਨੂੰ ਲੀਹ ਉੱਤੇ ਲਿਆਉਣ ਲਈ ਕਈ ਵਰ੍ਹੇ ਲੱਗ ਜਾਣੇ ਆ। ਇਸ ਤੋਂ ਬਾਅਦ ਗੱਲ ਤੁਹਾਨੂੰ ਦੱਸੀਏ ਚੋਣ ਕਮਿਸ਼ਨ ਦੀ, ਵੋਟਰ ਸੂਚੀਆਂ ਦੀ ਸੁਧਾਈ ਦਾ ਕੰਮ। ਇਹਦੇ ਉੱਪਰ ਕਾਫੀ ਰੌਲਾ ਪਿਆ ਸੀ, ਕਾਫੀ ਵਿਵਾਦ ਹੋਇਆ ਸੀ, ਕਾਫੀ ਸਵਾਲ ਵੀ ਉੱਠੇ ਸੀ ਵਿਰੋਧੀ ਧਿਰਾਂ ਵੱਲੋਂ। ਤੇ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਚੋਣ ਕਮਿਸ਼ਨ ਵੱਲੋਂ ਵੋਟਰ ਸੂਚੀਆਂ ਦੀ ਸੁਧਾਈ ਜਿਹੜੀ ਪ੍ਰਕਿਰਿਆ ਹੈ ਉਸ ਨੂੰ ਮੁਕੰਮਲ ਕਰਦੇ ਹੋਏ ਇੱਕ ਵੋਟਰ ਸੂਚੀ, ਅੰਤਿਮ ਵੋਟਰ ਸੂਚੀ ਜਿਹੜੀ ਆ ਉਹਨੂੰ ਜਾਰੀ ਕੀਤਾ ਗਿਆ ਸੀ। ਪੰਜਾਬ ਦੇ ਤਰਨਤਾਰਨ ਹਲਕੇ ਲਈ ਵੀ ਇਹ ਸੂਚੀ ਜਾਰੀ ਹੋਈ, ਜਿੱਥੇ ਕਿ ਜ਼ਿਮਨੀ ਚੋਣ ਦਾ ਐਲਾਨ ਹੋਣਾ ਨਜ਼ਰ ਆ ਰਿਹਾ ਸੀ। ਤੇ ਇਸ ਤੋਂ ਬਾਅਦ ਚੋਣ ਕਮਿਸ਼ਨ ਵੱਲੋਂ ਵੀ ਸਪਸ਼ਟ ਕੀਤਾ ਗਿਆ ਸੀ ਕਿ ਦੇਸ਼ ਦੇ ਬਾਕੀ ਹਿੱਸਿਆਂ ਵਿੱਚ ਵੀ ਇਸੇ ਤਰ੍ਹਾਂ ਵੋਟਰ ਸੂਚੀਆਂ ਦੀ ਸੁਧਾਈ ਕੀਤੀ ਜਾਵੇਗੀ। ਤੇ ਬਿਹਾਰ ਵਿੱਚ ਜਿਹੜੀ ਸੂਚੀ ਪ੍ਰਕਾਸ਼ਿਤ ਕੀਤੀ ਗਈ ਸੀ, ਉਹਦੇ ਵਿੱਚ 47 ਲੱਖ ਵੋਟਾਂ ਜਿਹੜੀਆਂ ਨੇ ਉਹ ਘਟੀਆਂ ਸਨ। ਸੋ ਲਗਾਤਾਰ ਇਸ ਸੰਬੰਧੀ ਗੱਲ ਚੱਲਦੀ ਰਹਿੰਦੀ ਹੈ ਕਿ ਵੋਟਰ ਸੂਚੀਆਂ ਵਿੱਚ ਕੀ ਗੜਬੜ ਹੋ ਸਕਦੀ ਹੈ, ਕਿੰਨੀਆਂ ਜਿਹੜੀਆਂ ਵੋਟਾਂ ਨੇ ਉਹ ਕੱਟੇ ਜਾਣ ਦੀ ਲੋੜ ਹੈ, ਜਿਹੜੀਆਂ ਗਲਤ ਬਣੀਆਂ ਹੋਈਆਂ ਨੇ ਜਾਂ ਉਹਦੇ ਵਿੱਚ ਕੁਝ ਤਰੁੱਟੀਆਂ ਨੇ, ਉਹਨਾਂ ਸੰਬੰਧੀ ਵੀ ਅਕਸਰ ਗੱਲ ਹੁੰਦੀ ਰਹਿੰਦੀ ਹੈ। ਇਸ ਤੋਂ ਪਹਿਲਾਂ VOTING ਮਸ਼ੀਨਾਂ ਨੂੰ ਲੈ ਕੇ ਵੀ ਗੱਲ ਉੱਠਦੀ ਰਹੀ ਹੈ, ਪਰ ਉਸ ਤੋਂ ਬਾਅਦ ਜ਼ਿਆਦਾ ਚਰਚਾ ਦਾ ਵਿਸ਼ਾ ਇਹੀ ਮੁੱਦਾ ਬਣਿਆ, ਵੋਟਰ ਸੂਚੀਆਂ ਤੇ ਵੋਟਰ ਸੂਚੀਆਂ ਦੀ ਸੁਧਾਈ ਅਤੇ ਇਸ ਦੀ ਪ੍ਰਕਿਰਿਆ ਦਾ ਜਿਹੜਾ ਮਸਲਾ ਹੈ। ਇਸ ਤੋਂ ਬਾਅਦ ਤੁਹਾਨੂੰ ਪੰਜਾਬ ਦੀ ਸਿਆਸਤ ਬਾਰੇ ਦੱਸੀਏ ਤਾਂ ਅਨਿਲ ਜੋਸ਼ੀ ਭਾਜਪਾ 'ਚ ਰਹੇ, ਫਿਰ ਸ਼੍ਰੋਮਣੀ ਅਕਾਲੀ ਦਲ 'ਚ ਗਏ, ਹੁਣ ਕਾਂਗਰਸ ਵਿੱਚ ਸ਼ਾਮਲ ਹੋ ਗਏ ਨੇ। ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਉਹਨਾਂ ਨੇ, ਕੇਸੀ ਵੇਣੂਗੋਪਾਲ ਨਾਲ ਮੁਲਾਕਾਤ ਕੀਤੀ ਹੈ ਤੇ ਹੁਣ ਅਨਿਲ ਜੋਸ਼ੀ ਨੇ ਕਾਂਗਰਸ ਦਾ ਸਾਥ ਫੜ ਲਿਆ ਤੇ ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਨੇ ਜਗਦੀਪ ਸਿੰਘ ਚੀਮਾ ਨੂੰ ਪਾਰਟੀ ਵਿੱਚੋਂ ਬਾਹਰ ਕੀਤਾ। ਕਾਫੀ ਸੀਨੀਅਰ ਆਗੂ ਨੇ, ਇਸ ਮੁੱਦੇ ਦੀ ਵੀ ਨਾਲੋਂ ਨਾਲ ਚਰਚਾ ਹੁੰਦੀ ਰਹੀ ਹੈ।
ਇਸ ਤੋਂ ਬਾਅਦ ਤੁਹਾਨੂੰ ਅੰਤਰਰਾਸ਼ਟਰੀ ਪੱਧਰ ਦੀਆਂ ਕੁਝ ਜਾਣਕਾਰੀਆਂ ਬਾਰੇ ਦੱਸੀਏ ਤਾਂ ਅਮਰੀਕਾ ਵਿੱਚ ਪ੍ਰਵਾਸੀਆਂ ਸੰਬੰਧੀ ਮੁਹਿੰਮ ਚੱਲਦੀ ਰਹੀ ਹੈ। ਖਾਸ ਕਰ ਗੈਰ ਕਾਨੂੰਨੀ, ਗੈਰ ਦਸਤਾਵੇਜ਼ੀ ਪ੍ਰਵਾਸੀਆਂ ਬਾਰੇ ਵੀ ਗੱਲ ਹੁੰਦੀ ਰਹੀ ਹੈ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਦੂਜੀ ਵਾਰ ਸੱਤਾ ਵਿੱਚ ਆਉਣ ਤੋਂ ਬਾਅਦ ਲਗਾਤਾਰ ਇਸ ਬੰਨੇ ਕਾਰਵਾਈ ਹੁੰਦੀ ਰਹੀ ਹੈ। ਇੱਕ ਤਾਂ ਟਰੰਪ ਦੀ ਟੈਰਿਫ ਨੀਤੀ, ਜਿਹਦੇ ਵਿੱਚ ਉਹਨਾਂ ਨੇ ਫਾਰਮਾਸਿਊਟੀਕਲ ਦਵਾਈਆਂ ਤੋਂ ਲੈ ਕੇ ਵਿਦੇਸ਼ 'ਚ ਬਣੀਆਂ ਫਿਲਮਾਂ ਤੱਕ ਟੈਰਿਫ ਲਾਇਆ ਹੋਇਆ ਹੈ। ਲਗਭਗ ਹਰ ਇੱਕ ਦੇਸ਼ ਨੂੰ ਲਪੇਟੇ ਵਿੱਚ ਲਿਆ, ਕਿਸੇ ਨੂੰ ਵੀ ਨਹੀਂ ਬਖਸ਼ਿਆ, ਸਮੇਤ ਭਾਰਤ। ਤੇ ਇਸ ਤੋਂ ਇਲਾਵਾ ਟਰੰਪ ਨੇ ਦੂਜੀ ਚੀਜ਼ ਜਿਹੜੀ ਲਗਾਤਾਰ ਜਾਰੀ ਰੱਖੀ ਹੈ, ਉਹ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਸੰਬੰਧੀ ਮੁਹਿੰਮ, ਉਹਨਾਂ ਨੂੰ ਡਿਪੋਰਟ ਕਰਨਾ, ਉਹਨਾਂ ਨੂੰ ਦੇਸ਼ ਨਿਕਾਲਾ ਦੇਣਾ। ਇਸ ਤਹਿਤ ਹੁਣ ਤਾਜ਼ਾ ਗੱਲ ਸਾਹਮਣੇ ਆਈ ਕਿ ਈਰਾਨ ਨਾਲ ਸੰਬੰਧਿਤ 100 ਦੇ ਕਰੀਬ ਨਾਗਰਿਕਾਂ ਨੂੰ ਅਮਰੀਕਾ ਨੇ ਵਾਪਸ ਮੋੜਿਆ। ਇਸ ਤੋਂ ਪਹਿਲਾਂ ਪੰਜਾਬ ਨਾਲ ਸੰਬੰਧਿਤ ਇੱਕ ਬਜ਼ੁਰਗ ਬੀਬੀ ਹਰਜੀਤ ਕੌਰ ਨੂੰ ਵੀ ਲੰਮਾ ਸਮਾਂ ਉੱਥੇ ਰਹਿਣ ਤੋਂ ਬਾਅਦ ICE ਵਿਭਾਗ ਦੇ ਕੋਲ ਹਾਜ਼ਰੀ ਲਵਾਉਣ ਦੇ ਬਾਅਦ ਵੀ ਵਾਪਸ ਭੇਜਿਆ ਗਿਆ, ਡਿਪੋਰਟ ਕੀਤਾ ਗਿਆ। ਉਸ ਮੁੱਦੇ ਦਾ ਵੀ ਕਾਫੀ ਰੌਲਾ ਪਿਆ ਸੀ। ਤੇ ਅਮਰੀਕਾ ਵਿੱਚ ਪ੍ਰਵਾਸੀਆਂ ਸੰਬੰਧੀ ਇਹ ਜੋ ਮੁਹਿੰਮ ਚੱਲੀ ਹੈ, ਇਸ ਦਾ ਅਸਰ ਹੌਲੀ-ਹੌਲੀ ਦੂਜੇ ਦੇਸ਼ਾਂ ਵੱਲ ਵੀ ਨਜ਼ਰ ਆਉਣਾ ਸ਼ੁਰੂ ਹੋ ਗਿਆ। ਯੂਕੇ ਵਿੱਚ ਵੀ ਕੁਝ ਪ੍ਰਦਰਸ਼ਨ ਇਹੋ ਜਿਹੇ ਵੇਖੇ ਜਾ ਚੁੱਕੇ ਨੇ। ਆਸਟ੍ਰੇਲੀਆ ਵਿੱਚ ਵੀ ਕਾਫੀ ਜ਼ਿਆਦਾ ਇਸ ਸੰਬੰਧੀ ਵਿਰੋਧ ਪ੍ਰਦਰਸ਼ਨ ਹੋਣ ਲੱਗ ਪਏ ਨੇ। ਕਾਫੀ ਵੀਡੀਓਜ਼ ਤੁਸੀਂ ਇਹਦੇ ਵੀ ਵੇਖੇ ਹੋਣਗੇ। ਤੇ ਇਸੇ ਤਰ੍ਹਾਂ canada ਵਿੱਚ ਵੀ, ਜਿਹੜਾ ਕਿ ਬਿਲਕੁਲ ਅਮਰੀਕਾ ਦੇ ਨਾਲ ਹੀ ਹੈ, ਉੱਥੇ ਵੀ ਇਸ ਬਾਰੇ ਗੱਲ ਹੋ ਚੁੱਕੀ ਹੈ। ਸੋ ਇਹ ਮੁੱਦਾ ਅਮਰੀਕਾ ਤੋਂ ਤੁਰਦਾ ਹੋਇਆ ਹੋਰਨਾਂ ਦੇਸ਼ਾਂ ਵੱਲ ਵੀ ਵਧਣ ਲੱਗ ਪਿਆ। ਇਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਈਏ ਤਾਂ ਭਾਰਤ ਵਿੱਚ ਔਰਤਾਂ ਦਾ ICC cricket ਵਿਸ਼ਵ ਕੱਪ ਸ਼ੁਰੂ ਹੋ ਗਿਆ, ਜੋ ਕਿ 2 ਨਵੰਬਰ ਤੱਕ ਚੱਲਣਾ ਹੈ ਤੇ ਇਸ ਟੂਰਨਾਮੈਂਟ ਵਿੱਚ 8 ਮਹਿਲਾ ਕ੍ਰਿਕਟ ਟੀਮਾਂ ਹਿੱਸਾ ਲੈ ਰਹੀਆਂ ਨੇ ਤੇ ਭਾਰਤ ਦੀ ਟੀਮ ਨੇ ਜੇਤੂ ਆਗਾਜ਼ ਕੀਤਾ ਹੈ। ਪਹਿਲੇ ਮੈਚ ਵਿੱਚ ਸ਼੍ਰੀਲੰਕਾ ਨੂੰ ਹਰਾਇਆ ਹੈ ਤੇ ਮੈਚਾਂ ਦਾ ਸਿਲਸਿਲਾ ਲਗਾਤਾਰ ਚੱਲ ਪਿਆ। ਭਾਰਤ ਪਾਕਿਸਤਾਨ ਸਬੰਧਾਂ ਕਾਰਨ ਪਾਕਿਸਤਾਨ ਦੀ ਟੀਮ ਦੇ ਮੈਚ ਜਿਹੜੇ ਨੇ ਉਹ ਸ਼੍ਰੀਲੰਕਾ ਵਿਖੇ ਖੇਡੇ ਜਾਣਗੇ। ਸ਼੍ਰੀਲੰਕਾ ਵੀ ਇਸ ਟੂਰਨਾਮੈਂਟ ਦਾ ਸਹਿ ਮੇਜ਼ਬਾਨ ਦੇਸ਼ ਹੈ। ਤੇ ਗੱਲ ਜੇਕਰ ਤੁਹਾਨੂੰ ਪੰਜਾਬ ਦੇ ਮੌਸਮ ਦੀ ਦੱਸੀਏ ਤਾਂ ਗਰਮੀ ਇੱਕ ਵਾਰ ਫਿਰ ਆਪਣਾ ਅਸਰ ਵਿਖਾ ਰਹੀ ਹੈ। ਗਰਮੀ ਜਾਂਦੀ ਹੋਈ ਵਿਖਾਈ ਨਹੀਂ ਦੇ ਰਹੀ। ਗਰਮੀ ਸਗੋਂ ਇਸ ਤਰ੍ਹਾਂ ਦੀ ਹੈ ਕਿ ਕਾਫੀ ਸਮੇਂ ਤੱਕ ਟਿਕਣ ਲੱਗ ਪਈ ਹੈ ਤੇ ਤਾਪਮਾਨ ਵਿੱਚ ਜਦੋਂ ਵੀ ਵਾਧਾ ਹੁੰਦਾ ਹੈ, ਗਰਮੀ ਵੱਧਦੀ ਹੈ, ਤਾਂ ਨਾਲੋਂ ਨਾਲ ਬਿਜਲੀ ਦੀ ਮੰਗ ਵੀ ਵੱਧਦੀ ਹੈ। ਇਨ੍ਹੀਂ ਦਿਨੀਂ ਵੀ ਵਧੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਾਲ ਦੇ ਇਸ ਸਮੇਂ ਇੰਨੀ ਜ਼ਿਆਦਾ ਹਾਲੇ ਬਿਜਲੀ ਦੀ ਮੰਗ ਹੋਣੀ ਨਹੀਂ ਚਾਹੀਦੀ ਸੀ, ਪਰ ਗਰਮੀ ਇੰਨੀ ਜ਼ਿਆਦਾ ਆ, ਮੀਂਹ ਨਾ ਪੈਣ ਕਰਕੇ, ਕਿ ਬਿਜਲੀ ਦੀ ਮੰਗ ਵਧੀ ਹੋਈ ਹੈ ਤੇ ਇੱਕ ਵਾਰ ਫਿਰ ਬਿਜਲੀ ਬੋਰਡ ਉੱਤੇ ਦਬਾਅ ਬਣਦਾ ਹੋਇਆ ਨਜ਼ਰ ਆ ਰਿਹਾ।
ਸੋ ਮੌਸਮੀ ਗੜਬੜੀ ਦਾ ਅਸਰ ਸਾਫ਼ ਵਿਖਾਈ ਦੇ ਰਿਹਾ ਹੈ। ਬੇਮੌਸਮੀ ਮੀਂਹ ਤੇ ਗਰਮੀ ਦਾ ਲਗਾਤਾਰ ਲੰਮਾ ਹੋ ਰਿਹਾ ਸੀਜ਼ਨ ਇਸ ਗੱਲ ਵੱਲ ਹੀ ਇਸ਼ਾਰੇ ਕਰਦਾ ਹੈ। ਤੇ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਹੋਈ ਹੈ ਕਿ ਮੌਸਮੀ ਵਿਗਾੜ ਵੱਲ ਧਿਆਨ ਦੇਣਾ ਪੈਣਾ ਹੈ, ਕੁਦਰਤ ਨਾਲ ਛੇੜਛਾੜ ਤੇ ਖਿਲਵਾੜ ਬੰਦ ਕਰਨੀ ਪੈਣੀ ਹੈ। ਚੇਤਾਵਨੀ ਵੀ ਦਿੱਤੀ ਹੈ ਸੁਪਰੀਮ ਕੋਰਟ ਨੇ ਕਿ ਹਿਮਾਚਲ ਪ੍ਰਦੇਸ਼ ਵਿੱਚ ਜਿਵੇਂ ਬੱਦਲ ਫਟੇ, ਢਿੱਗਾਂ ਡਿੱਗੀਆਂ, ਜ਼ਮੀਨ ਖਿਸਕੀ ਹੈ, ਸੁਪਰੀਮ ਕੋਰਟ ਦਾ ਇਹ ਕਹਿਣਾ ਹੈ ਕਿ ਇੱਦਾਂ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੌਰਾਨ ਹਿਮਾਚਲ ਪ੍ਰਦੇਸ਼ ਦਾ ਜਿਹੜਾ ਇਲਾਕਾ ਆ ਉਹ ਨਕਸ਼ੇ ਤੋਂ ਹੀ ਖਿਸਕਣਾ ਸ਼ੁਰੂ ਹੋ ਜਾਵੇ। ਇਹ ਬੜੇ ਵੱਡੇ ਅਲਫਾਜ਼ ਨੇ। ਸੁਪਰੀਮ ਕੋਰਟ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਬੰਨੇ ਧਿਆਨ ਦਿਓ ਤੇ ਕੁਦਰਤ ਦੇ ਨਾਲ ਖਿਲਵਾੜ ਤੇ ਮੌਸਮੀ ਵਿਗਾੜ ਨੂੰ ਧਿਆਨ ਨਾਲ ਵਾਚਿਆ ਜਾਵੇ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। ਮੌਸਮ ਦਾ ਵਿਗੜਨਾ ਇੱਕ ਸੰਕੇਤ ਹੈ ਕਿ ਮਨੁੱਖ ਨੂੰ ਆਪਣੀ ਸਰਗਰਮੀ ਸੀਮਿਤ ਰੱਖਣੀ ਚਾਹੀਦੀ ਹੈ, ਕੁਦਰਤ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਇਸ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਗੱਲਬਾਤ ਨਾਲ ਜੁੜਨ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਨਵੇਂ ਅੰਕ ਵਿੱਚ ਨਵੇਂ ਦਿਨ ਨਵੀਆਂ ਜਾਣਕਾਰੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਵਧੇਰੇ ਜਾਣਕਾਰੀ ਲਈ ਇਸ ਚੈਨਲ ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਤੇ IPTV ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਸਾਰੇ ਹੀ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਇਸੇ ਤਰ੍ਹਾਂ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਲਈ ਫਿਲਹਾਲ ਇੰਨਾ ਹੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ THE PUNJAB TALKS.